ਲਓ ਜੀ, ਲਓ ਸਾਰੇ।
ਭਾਈ ਸਾਹਿਬ ਜੀ, ਆ ਭਾਈ ਨੇ ਪੈਸੇ ਰੱਖੇ ਜੀ, ਠੀਕ ਹੈ ਜੀ।
ਆ ਜਾਓ, ਆ ਜਾਓ, ਸਾਰੇ ਆਓ ਯਾਰ।
ਆਜੋ ਮਾੜਾ ਯਾਰ, ਜਾਓ ਬਾਈ।
ਰਹਿਣ ਦੇ, ਪੈਣ ਦੇ, ਰਹਿਣ ਦੇ।
ਕਲੈਪਿੰਗ ਕਰ ਦੋ।
ਰੈਪਿੰਗ ਕਰੋ। ਲਓ ਜੀ।
ਅੱਜ ਜਿਹੜੀਆਂ ਇਹ ਤਸਵੀਰਾਂ ਨੇ, ਕਿਸੇ ਇਮਾਰਤ ਦਾ ਉਦਘਾਟਨ ਨਹੀਂ ਕੀਤਾ ਜਾ ਰਿਹਾ। ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਗਰਾਊਂਡਾਂ ਦੇ ਵਿੱਚ ਸਾਡੇ ਪਲੇਅਰ ਖੇਡਦੇ ਨੇ, ਜਦੋਂ ਨੌਜਵਾਨ ਗਰਾਊਂਡ ਦੇ ਵਿੱਚ ਦੇਖਦੇ ਨੇ, ਕਿਉਂਕਿ ਇੱਕ ਪਾਸੇ ਪੰਜਾਬ ਨਸ਼ਿਆਂ ਦੇ ਦਰਿਆ ਵਿੱਚ ਵਗ ਰਿਹਾ ਹੈ, ਇੱਕ ਪਾਸੇ ਜਿਹੜੀ ਨੌਜਵਾਨ ਪੀੜ੍ਹੀ ਹੈ ਬਾਹਰ ਨੂੰ ਜਾ ਰਹੀ ਹੈ, ਪਰ ਇੱਕ ਦੂਸਰੇ ਪਾਸੇ ਅੱਜ ਰੋਪੜ ਜ਼ਿਲ੍ਹੇ ਦੇ ਪਿੰਡ ਕੋਟਲਾ ਨਿਹੰਗ ਖਾਂ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਵੱਖਰੀ ਮਿਸਾਲ ਨੌਜਵਾਨਾਂ ਵੱਲੋਂ, ਪ੍ਰਾਪਰਟੀ ਡੀਲਰ ਭਾਜੀ ਨੇ, ਮਾਵੀ ਭਾਜੀ, ਉਹਨਾਂ ਵੱਲੋਂ ਉਹਦੇ ਕਈ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਇੱਥੇ ਪਿੰਡ ਦਾ ਗਰਾਊਂਡ ਹੈ, ਰੇਤਲਾ ਗਰਾਊਂਡ ਸੀ, ਇਹ ਗਰਾਊਂਡ ਨੂੰ ਉੱਚਾ ਕਰਕੇ ਮਿੱਟੀ ਪਾ ਕੇ ਜੋ ਕਿ ਘਾਹ ਦੀ ਜੋ ਕਿ ਤਿਆਰੀ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਅੱਜ ਸ਼ੁਰੂਆਤ ਹੋ ਚੁੱਕੀ ਹੈ। ਮਨੀ ਵੀ ਸਾਡੇ ਨਾਲ ਮੌਜੂਦ ਹੈ, ਤੇਜਿੰਦਰ ਸਿੰਘ ਜੀ ਮਾਵੀ ਮੌਜੂਦ ਨੇ, ਹੋਰ ਕਈ ਅਨੇਕਾਂ ਭਰਾ ਜਿਹੜੇ ਪਿੰਡ ਦੇ ਨਿਵਾਸੀ ਨੇ ਉਹ ਵੀ ਇੱਥੇ ਮੌਜੂਦ ਨੇ, ਤੇ ਗੱਲਬਾਤ ਕਰਦੇ ਪਹਿਲਾਂ ਤਾਂ ਮਨੀ ਵੀਰ ਨਾਲ। ਮਨੀ ਵੀਰ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਦਾ ਉਪਰਾਲਾ ਬਾਈ, ਕਿਵੇਂ ਸੋਚਿਆ ਮਨ ਦੇ ਵਿੱਚ ਆਇਆ ਵੀ ਪਹਿਲਾਂ ਕਈ ਵਾਰ ਤੁਸੀਂ ਦੇਖਦੇ ਵੀ ਰੇਤਲਾ ਗਰਾਊਂਡ ਤੇ ਆ, ਹੁਣ ਗਰਾਊਂਡ ਨੂੰ ਵਧੀਆ ਕੀਤਾ ਜਾ ਰਿਹਾ ਹੁਣ ਟਾਈਮ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਖੰਨਾ ਟਾਈਮ ਟੀਵੀ ਵਾਲੇ ਮੈਂ ਧੰਨਵਾਦ ਕਰਦਾ ਹਰਜੋਤ ਭਾਜੀ ਦਾ ਤੇ ਉਹਨਾਂ ਦੇ ਬ੍ਰਦਰ। ਹਰੇਕ ਵਾਰੀ ਜਦੋਂ ਅਸੀਂ ਛੋਟੀ ਵੀ ਗੱਲ ਕਰਦੇ, ਤੁਸੀਂ ਸਾਡੇ ਕੋਲ ਪਹੁੰਚ ਜਾਂਦੇ ਹੋ। ਤੇ ਉਸ ਤੋਂ ਪਹਿਲਾਂ ਮੈਂ ਤਾਂ ਸੋਚਦਾ ਪਿੰਡ ਦੀ ਪੰਚਾਇਤ ਦਾ ਵੀ ਤੇ ਮੇਰੇ ਪਿੰਡ ਦੀ ਜਿੰਨੀ ਮਿਹਨਤ ਕਰਦੇ ਨੇ, ਉਹਨਾਂ ਦੀ ਬਹੁਤ ਵਾਰੀ ਇਹ ਚੀਜ਼ ਗੱਲ ਹੋਈ ਸੀ। ਇਹ ਦੇਖੋ ਕਿੰਨੇ ਨਿਆਣੇ, ਘੱਟੋ ਘੱਟ ਪੈਂਤੀ ਪੈਂਤੀ ਟੀਮਾਂ, ਛੱਤੀ ਛੱਤੀ ਟੀਮਾਂ ਸਾਡੇ ਪਿੰਡੋਂ ਲੈ ਕੇ ਖੇਡਦੀਆਂ।
ਹਾਂਜੀ।
ਸਭ ਤੋਂ ਵਧੀਆ ਸਟੇਡੀਅਮ ਸਾਡੇ ਪਿੰਡ ਦਾ, ਚਲੋ ਜਿਹਨੇ ਬਣਾਇਆ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ ਇਹ।
ਹੂੰ ਹੂੰ
ਤੇ ਇਹ ਗਰਾਊਂਡ ਦੇ ਵਿੱਚ ਰੇਤਾ ਇੰਨਾ ਸੀ ਵੀ ਤੁਸੀਂ ਕੁਛ ਸੋਚ ਹੀ ਨਹੀਂ ਸਕਦੇ ਵੀ ਮਤਲਬ ਜਿਹੜੀਆਂ ਟੀਮਾਂ ਦੀ ਉਹ ਕਹਿੰਦੇ ਯਾਰ ਪਿੰਡ ਤੁਹਾਡਾ ਸਟੇਡੀਅਮ ਬਹੁਤ ਵਧੀਆ ਮਨੀ, ਪਰ ਸਾਨੂੰ ਖੇਡਣ
ਮੈਂ ਗਰਾਊਂਡ ਵਿੱਚ ਨਹੀਂ ਪਹੁੰਚ ਜਾਣਾ ਫਿਰ।
ਤਾਂ ਪਲੇਅਰਾਂ ਦੇ ਕਈ ਵਾਰ ਪੈਰ ਵਗੈਰਾ ਸਲਿੱਪ ਹੁੰਦੇ ਸੀਗੇ।
ਵਾਸਤੇ ਚੀਜ਼ ਵਧੀਆ ਨਹੀਂ ਮਿਲਦੀ। ਹਾਂਜੀ, ਬਹੁਤ ਪੈਰ ਸਲਿੱਪ ਹੁੰਦੇ, ਪ੍ਰੋਬਲਮ ਆਉਂਦੀ ਹੁੰਦੀ ਸੀ।
ਚਲੋ ਫਿਰ ਹੁਣ ਕਰਦੇ ਹਾਂ ਕੱਲ੍ਹ।
ਹੂੰ
ਤੇ ਉਸ ਦੇ ਵਿੱਚ ਇਹ ਉਪਰਾਲਾ ਸਰਦਾਰ ਤਜਿੰਦਰ ਸਿੰਘ ਜੀ ਮਾਵੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਬਰਾੜ ਸਾਹਿਬ ਜੀ ਬੈਠੇ ਆ, ਸਾਡੇ ਕਾਕਾ ਹੈਪੀ ਭਾਜੀ, ਸਾਡੇ ਕਲੱਬ ਦੇ ਪ੍ਰਧਾਨ ਜਸਵੀਰ ਸਿੰਘ ਜੀ ਹੈਪੀ, ਸਾਡਾ ਲਾਲੀ ਵੀਰ, ਵਿੱਕੀ ਵੀਰ, ਅੰਮ੍ਰਿਤਪਾਲ, ਜਗਦੀਪ ਹੋਣੀ ਜਿੰਨੇ ਵੀ ਸਾਡੇ ਖੜੇ ਆ ਜੀ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਜੀ ਹੂੰ
ਅਮਨਦੀਪ ਸਾਡਾ ਮਨਿੰਦਰ, ਤੇ ਇਹ ਸਾਰਿਆਂ ਨੇ ਰਲ ਕੇ ਫਿਰ ਭਾਜੀ ਨਾਲ ਰਿਕੁਐਸਟ ਕਰੀ ਵੀ ਭਾਜੀ ਕਹਿੰਦੇ ਮਨੀ ਕੋਈ ਗੱਲ ਨਹੀਂ ਹੈਗੀ, ਜਿਵੇਂ ਤੂੰ ਕਹੇਂਗਾ ਆਪਾਂ ਉਵੇਂ ਕਰ ਦਾਂਗੇ।
ਹੂੰ ਹੂੰ ਹੂੰ
ਦੇਖੋ ਕੋਈ ਛੋਟੀ ਜਿਹੀ ਤਾਂ ਗੱਲ ਨਹੀਂ ਹੁੰਦੀ ਹੈਗੀ ਵੀ ਐਡੇ ਐਡੇ ਟੂਰਨਾਮੈਂਟ ਵਿੱਚ ਤੁਸੀਂ ਇਨਾਮ ਦੇਣੇ ਆ ਤੇ ਕੋਟਲਾ ਦੀ ਮਿੱਟੀ ਵਾਸਤੇ।
ਹੂੰ
ਦੇਖੋ ਹੁਣ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਮਿੱਟੀ ਪਾਉਣੀ, ਮੈਨੂੰ ਕਹਿੰਦੇ ਮਨੀ ਕੋਈ ਗੱਲ ਨਹੀਂ ਹੈਗੀ। ਅੱਜ ਉਹਨਾਂ ਨੇ ਮਿੱਟੀ ਵਾਸਤੇ ਇੱਕ ਲੱਖ ਰੁਪਈਆ ਫਿਰ ਦਿੱਤਾ ਜੀ। ਮੈਂ ਧੰਨਵਾਦ ਕਰਦਾ ਜਸਵੀਰ ਸਿੰਘ ਜੀ।
ਹੂੰ ਤਾਂ ਮੈਂ ਵੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕਿਵੇਂ ਦੇਖਦੇ ਹੋ ਨੌਜਵਾਨਾਂ ਦੇ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਉਪਰਾਲਾ ਕਿਵੇਂ ਦੇਖਦੇ ਹੋ ਵੀ ਪਿੰਡ ਨੂੰ ਵਧੀਆ ਬਣਾਉਣ ਲਈ ਇੱਕ ਚੰਗੀ ਨੁਹਾਰ ਦਿੱਤੀ ਜਾ ਰਹੀ ਗਰਾਊਂਡ ਦੀ?
ਅਸੀਂ ਬਹੁਤ ਸਾਲ ਪਹਿਲਾਂ ਤੋਂ ਮੈਂ ਤੇ ਮਣੀ ਇਕੱਠੇ ਖੇਡਦੇ ਸੀਗੇ ਮੋਹਾਲੀ ਦੇ ਗਰਾਊਂਡਾਂ ਵਿੱਚ, ਸਾਡੇ ਜੂਨੀਅਰ ਸੀਗੇ। ਚਲੋ ਕਈ ਵਾਰ ਅਸੀਂ ਇਕੱਠੇ ਵੀ ਖੇਡੇ ਹਾਂ। ਉਦੋਂ ਤੋਂ ਲੈ ਕੇ ਅਸੀਂ ਇਕੱਠੇ ਹਾਂ। ਜਦ ਤੋਂ ਮਣੀ ਇੱਥੇ ਆਇਆ, ਉਹਨੇ ਮੈਨੂੰ ਕਿਹਾ ਵੀ ਇਸ ਗਰਾਊਂਡ ਦੇ ਵਿੱਚ ਮਿੱਟੀ ਪਾਉਣੀ ਆ, ਦੋ ਤਿੰਨ ਮੈਚ ਅਸੀਂ ਕਰਾਏ।
ਹੂੰ
ਪਿਛਲੀ ਮੈਚ ਨੂੰ ਵੀ ਸਾਨੂੰ ਮੁੰਡੇ ਕਹਿ ਕੇ ਗਏ ਜਿਹੜੇ ਖੇਡ ਕੇ ਗਏ ਆ, ਖਾਸ ਕਰਕੇ ਵੀ ਇੱਥੇ ਮਿੱਟੀ ਬਹੁਤ ਹੈ ਵੀ ਗਰਾਊਂਡ ਵਧੀਆ, ਇਹਨੂੰ ਥੋੜ੍ਹਾ ਜਿਹਾ ਠੀਕ ਕੀਤਾ ਜਾਵੇ, ਜਿਵੇਂ ਵੀ ਮਰਜ਼ੀ ਘਾਹ ਵਗੈਰਾ ਲਗਾਇਆ ਜਾਵੇ।
ਹਾਂਜੀ।
ਫਿਰ ਅਸੀਂ ਬੈਠ ਕੇ ਗੱਲ ਕੀਤੀ ਵੀ ਕੋਈ ਗੱਲ ਨਹੀਂ, ਅਗਲੇ ਮੈਚਾਂ ਦੇ ਵਿੱਚ ਅਸੀਂ ਇਹ ਕੰਮ ਕਰਾਂਗੇ ਜੀ। ਸੋ ਅਸੀਂ ਅੱਜ ਮਿੱਟੀ ਦਾ ਕੰਮ ਸ਼ੁਰੂ ਕਰਤਾ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ, ਪੂਰੇ ਸਾਡੇ ਪਲੇਅਰਾਂ ਦੇ ਨਾਲ, ਪੂਰੇ ਸਾਡੇ ਕਲੱਬ ਮੈਂਬਰਾਂ ਦੇ ਨਾਲ।
ਹੂੰ ਹੂੰ ਹੂੰ
ਤੁਹਾਡਾ ਵੀ ਧੰਨਵਾਦ ਹੈ ਜਿਹੜੇ ਇੱਥੇ ਪਹੁੰਚੇ। Thank you
ਹੂੰ ਸੋ ਕਿਵੇਂ ਦੇਖਦੇ, ਇੱਕ ਪਾਸੇ ਪੰਜਾਬ ਨਸ਼ਿਆਂ ਦੇ ਵਿੱਚ ਜਾ ਰਿਹਾ, ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਹੈ, ਪਰ ਜਿਹੜੇ ਪਿੰਡ ਦੇ ਨੌਜਵਾਨ ਨੇ ਪਿੰਡ ਕੋਟਲਾ ਨਿਹੰਗਾਂ ਦੇ, ਤੇ ਵਧੀਆ ਉਪਰਾਲਾ ਹੈ ਤੁਹਾਡੇ ਹਿਸਾਬ ਨਾਲ?
ਸਰ. ਅਸੀਂ ਤਾਂ ਦਲਦਲ ਤੋਂ ਬੱਚਿਆਂ ਨੂੰ ਬਾਹਰ ਕੱਢ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਵੀ ਅਸੀਂ ਜਿੱਥੇ ਜਿੱਥੇ ਸਾਡੀ ਲੋੜ ਪੈਂਦੀ ਹੈ ਅਸੀਂ ਜਾਂਦੇ ਹਾਂ। ਅਸੀਂ ਫਤਿਹਗੜ੍ਹ ਸਾਹਿਬ ਵੀ ਗਏ ਹਾਂ।
ਹੂੰ
ਫਤਿਹਗੜ੍ਹ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਵੀ ਕਿਸੇ ਦੇ ਬੱਚਿਆਂ ਨੂੰ ਸਟੱਡੀ ਦੀ ਲੋੜ ਆ, ਕਿਸੇ ਦੇ ਬੱਚਿਆਂ ਨੂੰ ਵਰਦੀ ਦੀ ਲੋੜ ਆ, ਕਿਸੇ ਦੇ ਬੱਚਿਆਂ ਨੂੰ ਫੀਸ ਦੀ ਲੋੜ ਆ, ਅਸੀਂ ਸਾਰਾ ਕਰਦੇ ਹਾਂ।
ਹੂੰ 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 ਹੂੰ
ਲੇਕਿਨ ਅਸੀਂ ਕਿਸੇ ਨੂੰ ਕੈਸ਼ ਨਹੀਂ ਦਿੰਦੇ। ਸਕੂਲ ਦੇ ਵਿੱਚ ਜਾਣਾ ਤਾਂ ਸਕੂਲ ਦੇ ਵਿੱਚ ਪੈਸੇ ਤਾਰਦੇ ਹਾਂ, ਜਾਂ ਅਸੀਂ ਵਰਦੀਆਂ ਲੈ ਕੇ ਦੇਣੀਆਂ, ਸਾਨੂੰ ਸਾਈਜ਼ ਦੇ ਦੇਣਾ, ਚੱਲਦੇ ਹਾਂ।
ਹੂੰ
ਇੱਥੇ ਵੀ ਪਿੱਛੇ ਅਸੀਂ ਬੱਚੇ ਬਿਨਾਂ ਨੰਗੇ ਖੇਡਦੇ ਸੀਗੇ, ਸਾਨੂੰ ਅਸੀਂ ਨਹੀਂ ਦੱਸਦੇ ਵੀ ਤੁਸੀਂ ਸਟੱਡ ਦਾ ਜਾਂ ਕਿਵੇਂ, ਤੇ ਉਹ ਸਟੱਡਾਂ ਦੇ ਨਾਲ ਖੇਡ ਨਹੀਂ ਸੀ ਹੁੰਦਾ।
ਹਾਂਜੀ। ਹੂੰ ਹੂੰ
ਇਸ ਕਰਕੇ ਦੁਬਾਰਾ ਸੋਚਿਆ ਵੀ ਮਿੱਟੀ ਦਾ ਉਪਰਾਲਾ ਕਰਕੇ ਘਾਹ
ਠੀਕ। ਕਈ ਵਾਰ ਹੁੰਦਾ ਵੀ ਜਿਹੜੀ ਪੰਜਾਬ ਸਰਕਾਰ ਆ ਉਹ ਵੀ ਮਦਦ ਕਰਦੀ ਹੈ ਗਰਾਊਂਡ ਲੈਵਲ ਤੇ, ਚਾਹੇ ਉੱਪਰ ਵਾਲਾ ਲੈਵਲ ਹੋਵੇ, ਚਾਹੇ ਨੈਸ਼ਨਲ ਲੈਵਲ ਲਾ ਲਓ, ਸਟੇਟ ਲਾ ਲਓ, ਤਾਂ ਲੱਗਦਾ ਵੀ ਪੰਜਾਬ ਸਰਕਾਰ ਦਾ ਜਿੱਦਾਂ ਇਹ ਉਪਰਾਲਾ ਜਾਂ ਪੰਜਾਬ ਸਰਕਾਰ ਮਦਦ ਕਰਦੀ ਹੈ, ਜਾਂ ਇਹਨਾਂ ਨੌਜਵਾਨਾਂ ਨੇ ਸੋਚਿਆ ਵੀ ਪੰਜਾਬ ਸਰਕਾਰ ਨੇ ਵੀ ਦੇਖਣਾ ਚਾਹੀਦਾ ਨੌਜਵਾਨਾਂ ਦੀ ਮਦਦ ਕੀਤੀ ਜਾਵੇ ਪਿੰਡ ਦੇ ਵਿੱਚ।
ਸਰ, ਕੋਈ ਵੀ ਸਰਕਾਰ ਨੇ ਨਾ ਅੱਜ ਤੱਕ ਸੋਚਿਆ, ਨਾ ਕੋਈ ਕਰਦਾ ਜੀ।
ਹੂੰ
ਹਰ ਬੰਦਾ ਆਪਣੇ ਨੂੰ ਦੇਖਦਾ, ਜਿਹੜਾ ਆਉਂਦਾ ਉਹ ਆਪਣਾ ਹੀ ਬਣਾਉਂਦਾ, ਜੋ ਵੀ ਬਣਾਉਂਦਾ।
ਹੂੰ
ਕਿਸੇ ਲਈ ਕੋਈ ਨਹੀਂ ਸੋਚਦਾ, ਕਿਸੇ ਦੇ ਬੱਚੇ ਬਾਰੇ ਨਹੀਂ ਸੋਚਦਾ, ਕਿਸੇ ਉਸ ਪਿੰਡ ਲਈ ਨਹੀਂ ਸੋਚਦਾ।
ਹੂੰ
ਤੁਸੀਂ ਦੇਖ ਰਹੇ ਹੋ, ਆਪਾਂ ਬਦਲਾਅ ਲਿਆਂਦਾ ਸੀ, ਬਦਲਾਅ ਦੇ ਵਿੱਚ ਕੀ ਆਇਆ?
ਹੂੰ
ਕੁਛ ਨਹੀਂ ਕਿਸੇ ਦਾ ਹੋ ਰਿਹਾ, ਚਾਹੇ ਉਹ ਕੋਈ ਪਲੇਅਰ ਹੈ, ਚਾਹੇ ਉਹ ਕੋਈ ਬਿਜ਼ਨਸਮੈਨ ਹੈ, ਚਾਹੇ ਉਹ ਕੋਈ ਨੌਕਰੀ ਪੇਸ਼ੇ ਵਾਲਾ, ਹਰ ਵਰਗ ਤੋਂ ਦੁਖੀ ਆ ਸਾਰੇ ਲੋਕ, ਜਾਂ ਆਪਣੇ ਧਰਨੇ ਲਾ ਕੇ ਬੈਠੇ।
ਹੂੰ ਹੂੰ ਤੇ ਇਹਨਾਂ ਦੇ ਨਾਲ ਮਿਲ ਕੇ ਤੁਸੀਂ ਚੱਲੋਗੇ?
ਸ਼ੋਰ ਜੀ, ਜਿੰਨੇ ਤੱਕ ਸਾਹ ਹੈ ਤੇ ਇਸ ਪਿੰਡ ਦੇ ਲਈ ਪੂਰਾ ਆਪਾਂ ਹੰਭ ਹੰਭਾ ਕੇ ਕੰਮ ਕਰਾਂਗੇ।
ਹੂੰ ਹੂੰ, ਠੀਕ ਹੈ ਭਾਜੀ। ਨਾਲ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਕਿਵੇਂ ਦੇਖਦੇ ਹੋ ਉਪਰਾਲਾ ਇਹ ਪਿੰਡ ਵਾਸੀ?
ਦੇਖੋ, ਇਹ ਬਹੁਤ ਵੱਡਾ ਉਪਰਾਲਾ ਹੈ।
ਹੂੰ
ਅਸੀਂ ਵੀ ਜਦੋਂ ਛੋਟੇ ਛੋਟੇ ਇੱਥੇ ਖੇਡਦੇ ਹੁੰਦੇ ਸੀ, ਉਦੋਂ ਵੀ ਇਹ ਗਰਾਊਂਡ ਇੱਦਾਂ ਦਾ ਹੀ ਆ।
ਹੂੰ
ਤੇ ਪੰਚਾਇਤ ਆਈ ਸੀ ਸਾਡੀ, ਵਧੀਆ ਸੀ, ਉਹਨਾਂ ਨੇ ਸਟੇਡੀਅਮ ਬਣਾ ਦਿੱਤਾ ਸੀ।
ਹੂੰ
ਪਰ ਉਹ ਤੋਂ ਬਾਅਦ ਜਿਹੜੀ ਗਰਾਊਂਡ ਲੈਵਲ ਤੇ ਖੇਡਣ ਵਾਲਾ ਪ੍ਰੋਗਰਾਮ ਸੀ, ਉਹ ਬਹੁਤ ਮਾੜਾ।
ਹਾਂਜੀ।
ਹੁਣ ਪਿੱਛੇ ਵੀ ਮੈਚ ਸੀ, ਟੀਮਾਂ ਬਾਹਰੋਂ ਆਈਆਂ ਸੀ, ਉਹ ਵੀ।